ਸੋਗਮਈ ਅਵਸਥਾ ਆ, ਅੱਜ ਦਿਨ ਬੜਾ ਗੁਰਾਇਆ ਸ਼ਹਿਰ ਤੇ ਭਾਰੂ ਆ। ਬਹੁਤ ਹੀ ਸਾਡਾ ਹੋਣਹਾਰ ਬੱਚਾ ਮਨਦੀਪ ਕੁਮਾਰ ਸਨ of Avtar Chand ji, ਮੁਹੱਲਾ ਰਵਿਦਾਸ ਨਗਰ ਦਾ ਜਿਹੜਾ ਨਿਵਾਸੀ ਸੀ, ਪਿਛਲੇ 2 ਕੁ ਸਾਲ ਤੋਂ ਜਿਹੜਾ ਸੀ ਉਹ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਆਪਣਾ ਉਜਵਲ ਭਵਿੱਖ ਬਣਾਉਣ ਦੇ ਲਈ ਉਹ ਜਿਹੜੇ ਅਖੌਤੀ ਏਜੰਟ ਆ ਉਹਨਾਂ ਦੇ ਚੁੰਗਲ ਦੇ ਵਿੱਚ ਫਸ ਕੇ ਜਿਹੜਾ ਉਹ ਵਿਦੇਸ਼ ਗਿਆ ਸੀ। ਤੇ ਉਸ ਪਰਿਵਾਰ ਦੇ ਉੱਤੇ ਲਗਭਗ 2 ਸਾਲ ਤੋਂ ਬਹੁਤ ਹੀ ਔਖਾ ਸਮਾਂ ਜਿਹੜਾ ਸੀ ਉਹ ਚੱਲ ਰਿਹਾ ਸੀ। ਉਹ ਬੱਚਾ ਵਿਦੇਸ਼ਾਂ ਦੇ ਵਿੱਚ ਗਲਤ ਏਜੰਟਾਂ ਦੇ ਰਾਹੀਂ ਰਸ਼ੀਆ ਦੇ ਵਿੱਚ ਜਿਹੜਾ ਉਹ ਦਾਖਲ ਹੋਇਆ। ਰਸ਼ੀਆ ਦੇ ਵਿੱਚ ਜਿਹੜਾ ਹੈਗਾ ਉੱਥੇ ਗਲਤ ਬੰਦਿਆਂ ਨੇ ਆਰਮੀ ਜੁਆਇਨ ਕਰਵਾ ਕੇ ਤਾਂ ਉਹ ਬੱਚਾ ਜਿਹੜਾ ਸੀਗਾ ਤਕਰੀਬਨ 22 ਕੁ ਮਹੀਨੇ ਪਹਿਲਾਂ ਜਿਹੜਾ ਸੀਗਾ ਉਹ ਇਸ ਸੰਸਾਰ ਨੂੰ ਅਲਵਿਦਾ ਕਰ ਗਿਆ ਸੀ। ਇਸ ਪਰਿਵਾਰ ਨੇ ਬਹੁਤ ਹੀ ਜੱਦੋ-ਜਹਿਦ ਬਾਹਰ ਵੀ, ਰਾਸ਼ਟਰੀ ਨਹੀਂ ਅੰਤਰਰਾਸ਼ਟਰੀ ਪੱਧਰ ਤੇ ਜਾ ਕੇ ਜਿਹੜਾ ਹੈਗਾ ਉਹਨਾਂ ਨੇ ਆਪਣੇ ਬੱਚੇ ਦੀ ਜਿਹੜਾ ਸੀ ਉਹ ਖੁਰਾ ਖੋਜ ਲੱਭਿਆ। ਰਸ਼ੀਆ ਦੇ ਵਿੱਚ ਜਾ ਕੇ ਉੱਥੇ ਅਫੀਸ਼ੀਅਲ ਤੌਰ ਤੇ ਸੰਪਰਕ, ਇੱਧਰੋਂ ਐਮਬੈਸੀ ਨਾਲ ਸੰਪਰਕ, ਬਹੁਤ ਹੀ ਸਾਡੇ ਸਤਿਕਾਰ ਸ਼ਖਸੀਅਤ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਨੇ ਜਿਹੜਾ ਸੀ ਬਹੁਤ ਹੀ ਵੱਡਾ ਯੋਗਦਾਨ ਪਾਇਆ ਸੀਗਾ ਔਰ ਉਹਨਾਂ ਨੇ ਜਿਹੜਾ ਹੈਗਾ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਵਿਦੇਸ਼ ਮੰਤਰਾਲੇ ਦੇ ਨਾਲ ਪਕੜ ਕਰਕੇ ਜਿਹੜਾ ਸੀ ਇਸ ਪਰਿਵਾਰ ਦੇ ਨਾਲ ਜਿਹੜਾ ਸਹਾਰਾ ਬਣ ਕੇ ਜਿਹੜਾ ਉਸ ਬੱਚੇ ਦੀ ਜਿਹੜੀ ਹੈ ਡੈੱਡ ਬੋਡੀ ਜਿਹੜੀ ਹੈ ਲੱਭਣ ਤੱਕ ਜਿਹੜਾ ਹੈਗਾ ਸਾਥ ਦਿੱਤਾ ਆ। ਕੱਲ੍ਹ ਪਰਸੋਂ ਜਿਹੜਾ ਹੈਗਾ ਉਹ ਬੱਚੇ ਦੀ ਜਿਹੜੀ ਆ ਬੋਡੀ ਆਈ ਹੈਗੀ ਆ। ਅੱਜ ਪਰਿਵਾਰ ਦੇ ਨਾਲ ਸਾਰਾ ਦੁੱਖ ਸਾਂਝਾ ਕਰਨ ਆਏ ਆ। ਸੋਗਮਈ ਅਵਸਥਾ ਦੇ ਵਿੱਚ ਆ, ਪੂਰਾ ਗੁਰਾਇਆ ਸ਼ਹਿਰ ਸੋਗ 'ਚ ਹੈਗਾ ਆ। ਔਰ ਇਸ ਪਰਿਵਾਰ ਨੇ ਜਿੰਨੀ ਘਾਲਣਾ ਘਾਲੀ ਹੈਗੀ ਆ ਉਸ ਬੱਚੇ ਦੀ ਲਿਆਉਣ ਦੇ ਲਈ, ਮੈਂ ਕਹਿੰਦਾ ਬਹੁਤ ਹੀ ਕਾਬਲੇ ਤਾਰੀਫ ਆ, ਸਲੂਟ ਆ। ਬੱਚੇ ਜਿਹੜੇ ਹੈਗੇ ਤੁਹਾਨੂੰ ਪਤਾ ਕੋਮਲ ਆ, ਕੜੀ ਵਰਗਾ ਧੀ ਪੁੱਤ ਕਿਸੇ ਦਾ ਜੇ ਇੱਦਾਂ ਚਲੇ ਜਾਂਦਾ ਤਾਂ ਬੜਾ ਹੈ। ਸੋ ਸਾਡੀ ਦਿਲੋਂ ਬਹੁਤ ਹੀ ਇਹਨਾਂ ਦੇ ਨਾਲ, ਇਸ ਪਰਿਵਾਰ ਦੇ ਨਾਲ ਹਮਦਰਦੀ ਆ। ਮਨਦੀਪ ਕੁਮਾਰ ਭਾਵੇਂ ਅੱਜ ਇਸ ਸੰਸਾਰ ਨੂੰ ਅਲਵਿਦਾ ਕਰ ਗਿਆ, ਪਰੰਤੂ ਉਹਨਾਂ ਦੇ ਪਰਿਵਾਰ ਦੇ ਨਾਲ ਸਾਰਾ ਹੀ ਨਗਰ ਕੌਂਸਲ, ਤੁਸੀਂ ਸਾਰੇ ਮੀਡੀਆ ਦੇ ਸਾਥੀ ਔਰ ਸਾਰਾ ਗੁਰਾਇਆ ਸ਼ਹਿਰ ਜਿਹੜਾ ਹੈਗਾ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਸ਼ਰੀਕ ਹੋਇਆ ਹੈਗਾ ਤੇ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਅੱਜ ਇੱਥੇ ਪੁੱਜੇ ਸੀਗੇ।
ਪਰਮਾਤਮਾ ਉਸ ਮਨਦੀਪ ਕੁਮਾਰ ਦੀ ਜਿਹੜੀ ਹੈ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰੇ। ਔਰ ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਸਮੁੱਚੇ ਪ੍ਰਸ਼ਾਸਨ ਨੂੰ, ਡੀਐਸਪੀ ਸਾਹਿਬ ਵੀ ਇੱਥੇ ਨਾਲ ਸੀ, ਐਸਐਚਓ ਵੀ ਨਾਲ ਸੀ, ਅਸੀਂ ਸਾਰੇ ਪ੍ਰਸ਼ਾਸਨ ਨੂੰ ਜਿਹੜਾ ਹੈ ਇਹ ਹਦਾਇਤ ਕੀਤੀ ਆ ਕਿ ਕੋਈ ਵੀ ਜਿਹੜਾ ਹੈ, ਜਿਹੜਾ ਵੀ ਇਸ ਕੰਮ ਦੇ ਵਿੱਚ ਜਿਹੜਾ ਵੀ ਸ਼ਮੂਲੀਅਤ ਹੈ, ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਤਕਰੀਬਨ ਤਿੰਨ ਕੁ ਕਲਪਰੇਟ ਜਿਹੜੇ ਦੋਸ਼ੀ ਆ, ਉਹਨਾਂ ਦੇ ਵਿੱਚੋਂ ਦੋ ਜਿਹੜੇ ਹੈਗੇ ਆ ਉਹ ਅੰਦਰ ਇਹਨਾਂ ਨੇ ਅਰੈਸਟ ਕਰ ਲਿਆ ਗਿਆ ਔਰ ਇੱਕ ਜਿਹੜਾ ਸੀ ਉਹ ਸੁਸਾਈਡ ਕਰ ਲਿਆ। ਇੱਕ ਜਿਹੜਾ ਅਰੈਸਟ ਹੋਣਾ ਬਾਕੀ ਆ, ਉਹ ਵੀ ਉਹਦੇ ਘਰ ਦੇ ਅੱਗੇ ਜਿਹੜਾ ਹੈਗਾ ਆ ਫੋਰਸ ਬਿਠਾਤੀ ਆ, ਉਹ ਵੀ ਬਹੁਤ ਜਲਦੀ ਹੋ ਜਾਏਗਾ। ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਆ, ਭਰੋਸਾ ਦਿਵਾਉਂਦੇ ਆ ਕਿ ਸਰਕਾਰ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਹਰ ਸੁੱਖ ਦੁੱਖ ਦੇ ਵਿੱਚ ਸ਼ਰੀਕ ਹੋਵਾਂਗੇ। ਧੰਨਵਾਦ।
ਇਹਦੇ ਵਿੱਚ ਨਾ ਜਿਹੜਾ 2024 ਦੇ ਵਿੱਚ 91 ਨੰਬਰ ਮੁਕੱਦਮਾ ਜਿਹੜਾ ਉਹ ਦਰਜ ਰਜਿਸਟਰ ਹੋਇਆ ਸੀਗਾ 18 ਜੁਲਾਈ ਨੂੰ, ਜਿਹਦੇ ਵਿੱਚ ਜਿਹੜਾ ਪੁਲਿਸ ਨੇ ਬੜੀ ਤੇਜ਼ੀ ਨਾਲ ਵਰਕ ਕੀਤਾ ਸੀਗਾ। ਉਹ ਕਈ ਵਾਰੀ ਕੋਈ ਚੀਜ਼ ਜਿਹੜੀ ਹੈ ਨਾ ਉਹ ਕਨਵੇ ਕਰਨ ਵਾਲੀ ਕੋਈ ਜਿਹੜੀ ਉਹ ਰਹਿ ਗਈ ਵੀ ਨਹੀਂ ਕਨਵੇ ਹੋ ਸਕੀ। ਇਹਦੇ ਵਿੱਚ ਟੋਟਲ ਜਿਹੜੇ ਅਕਿਊਜ਼ ਸੀਗੇ ਉਹ 8 ਸੀਗੇ, ਜਿਹਦੇ ਵਿੱਚੋਂ ਜਿਹੜੇ ਹੈਗੇ ਆ ਉਹ 4 ਅਕਿਊਜ਼ ਜਿਹੜੇ ਆ ਅਰੈਸਟ ਹੋ ਚੁੱਕੇ ਆ। ਇੱਕ ਅਕਿਊਜ਼ ਨੇ ਜਿਹੜਾ ਆਪਣੇ ਆਪ ਨੂੰ ਜਿਹੜਾ ਹੈਂਗ ਕਰ ਲਿਆ ਸੀਗਾ, ਉਹਦੀ ਮੌਤ ਹੋ ਚੁੱਕੀ ਆ, ਉਹਦਾ ਡੈਥ ਸਰਟੀਫਿਕੇਟ ਪ੍ਰੋਕਿਊਰ ਕਰ ਲਿਆ। ਜਿਹੜਾ ਸੋਹਣ ਲਾਲ ਹੈਗਾ ਚ ਅਕਿਊਜ਼, ਉਹ ਅਸੀਂ 22/8 ਨੂੰ ਅਰੈਸਟ ਕੀਤਾ ਸੀ। ਜੋਗਿੰਦਰਪਾਲ ਜਿਹੜਾ ਸੀਗਾ ਉਹ 14/10/24 ਨੂੰ ਅਰੈਸਟ ਕਰ ਲਿਆ ਸੀਗਾ। ਅੰਕਿਤ ਡੋਂਕਰ ਜਿਹੜਾ ਮੇਨ ਸੀਗਾ ਉਹ ਰਾਜਸਥਾਨ ਜੇਲ੍ਹ ਦੇ ਵਿੱਚ ਇੱਕ ਜਿਹੜੀ ਸੀ ਉਹ ਇੱਕ ਹੋਰ ਮੁਕੱਦਮੇ ਵਿੱਚ ਜਿਹੜਾ ਦਰਜ ਸੀਗਾ, ਬੰਦ ਸੀਗਾ, ਉਹ ਵੀ ਅਸੀਂ ਲਿਆ ਕੇ ਜਿਹੜਾ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਜਿਹੜਾ ਉਹਦੀ ਅਰੈਸਟ ਜਿਹੜੀ ਉਹ ਪਾ ਲਈ ਸੀਗੀ। ਇੱਕ ਬੰਦਾ ਸੀ ਜਸ਼ਨ ਜਿਹੜਾ ਸੀ ਰਾਮਗੜ੍ਹ ਹੈਗਾ ਲਿੱਟਾ ਪਿੰਡ ਭੁਲੱਥ ਵਿੱਚ, ਉੱਥੋਂ ਜਿਹੜਾ ਅਸੀਂ ਅਰੈਸਟ ਕਰ ਲਿਆ ਵਾ। ਸਾਡੇ ਕੋਲ ਜਿਹੜਾ ਸੀ ਇੱਕ ਬੰਦਾ ਬਾਕੀ ਬਚਦਾ ਜਿਹੜਾ ਕਰਨ ਵਾਲਾ ਅਰੈਸਟ ਹੈਗਾ ਉਹ ਸੰਦੀਪ ਹੰਸ, ਉਹ ਹੈਗਾ ਭੁਲੱਥ ਦਾ ਰਹਿੰਦਾ ਰਿਹਾ ਬੁੱਲੇਵਾਲ ਪਿੰਡ ਦਾ। ਬਾਕੀ ਅਸੀਂ ਸਾਰੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੰਪਲੀਟ ਕਰ ਲਈ ਹੈ। ਇੱਕੋ ਹੀ ਆਦਮੀ ਜਿਹੜਾ ਇਹ 'ਚ ਰਹਿ ਗਿਆ ਅਰੈਸਟ ਕਰਨ, ਉਹ ਵੀ ਜਲਦੀ ਅਰੈਸਟ ਕਰ ਲਿਆ ਜਾਵੇਗਾ। ਇਹ ਤਾਂ ਅਸੀਂ ਵਿਦਨ ਵੀਕ ਅਸੀਂ ਜਿਹੜਾ ਇਹਦਾ ਚਲਾਨ ਕੋਰਟ ਵਿੱਚ ਜਿਹੜਾ ਪੁੱਟ ਕਰ ਦੇਵਾਂਗੇ।
ਪਰ ਸਰ, ਜਿੱਦਾਂ ਅੱਠ ਕਹਿੰਦੇ ਜੀ, ਇਹ ਛੇ ਬਣਦੇ ਪਏ ਆ, ਫਿਰ ਦੋ ਕਿੱਥੇ
ਦੋ
ਬਾਕੀ ਦੋ।
ਰਹਿੰਦੇ?
ਬੰਦੇ ਜਿਹੜੇ ਹੈਗੇ ਆ ਉਹ ਆ ਜਿਨ੍ਹਾਂ ਦੇ ਐਡਰੈਸ ਕੰਪਲੀਟ ਨਹੀਂ ਸੀ, ਜਿਨ੍ਹਾਂ ਦੇ ਛੋਟੇ ਨਾਮ ਸੀਗੇ, ਜਿੱਦਾਂ ਮੋਹਨ, ਸੋਹਣ, ਇਸ ਤਰ੍ਹਾਂ ਛੋਟੇ ਨਾਮ ਲਿਖੇ ਹੋਏ ਆ, ਉਹ ਅਸੀਂ ਅਜੇ ਤਸਦੀਕ ਨਹੀਂ ਹੋ ਸਕੇ ਉਹ ਬੰਦੇ ਹੈ ਕਿਹੜੇ ਆ, ਉਹ ਵਿੱਚ ਆ ਨਹੀਂ ਸਕੇ ਸੀ ਪਿਕਚਰ ਦੇ ਵਿੱਚ ਪ੍ਰੋਪਰ। ਅਸਲ ਵਿੱਚ 6 ਬੰਦੇ ਹੀ ਟੋਟਲ, ਤੇ ਜਿਹਦੇ ਵਿੱਚ ਜਿਹੜਾ ਇੱਕ ਬੰਦਾ ਰਹਿ ਗਿਆ, ਉਹ ਜਿਹੜਾ ਇੱਕ ਬੰਦਾ ਰਹਿ ਗਿਆ ਉਹ ਵੀ ਅਸੀਂ ਜਲਦੀ ਅਰੈਸਟ ਕਰ ਲਿਆ।
ਪਰਿਵਾਰ ਇਹ ਹਾਂ।
ਸਰ, ਘਰ ਦੇ ਸੰਤੁਸ਼ਟ ਹੋ ਗਏ ਇਹਨਾਂ ਦੇ ਸੰਸਕਾਰ ਨਾਲ?
ਹਾਂ ਬਿਲਕੁਲ, ਉਹ ਸਾਡੀ ਇਨਵੈਸਟੀਗੇਸ਼ਨ ਤੋਂ ਸੈਟੀਸਫਾਈਡ ਹੋ ਚੁੱਕੇ ਆ। ਜਿਹੜੀ ਹੈਗੀ ਆ ਬਾਕੀ ਜਿਹੜੀ ਸੰਸਕਾਰ ਹੈਗਾ ਉਹਨਾਂ ਦੇ ਕੁਝ ਰਿਲੇਟਿਵਸ ਆਉਣੇ ਆ, ਕੁਝ ਹੋਰ ਪਰਸਨਸ ਆਉਣੇ, ਉਹਨਾਂ ਦੀ ਉਹ ਵੇਟ ਕਰ ਰਹੇ ਆ।
ਕੁਛ ਨਾਰਾਜ਼ਗੀ ਵੀ ਜ਼ਾਹਰ ਕੀਤੀ ਸੀ ਕੁਛ ਮੁਲਾਜ਼ਮਾਂ ਦੇ ਪ੍ਰਤੀ।
ਹਾਂ, ਜਿਹੜੇ ਮੁਲਾਜ਼ਮਾਂ ਪ੍ਰਤੀ ਨਾਰਾਜ਼ਗੀ ਨੂੰ ਜ਼ਾਹਿਰ ਕੀਤੀ, ਮਿਸਬਿਹੇਵ ਕੀਤਾ, ਉਹਨਾਂ ਬਾਰੇ ਅਸੀਂ ਜਿਹੜਾ ਵੱਖਰੇ ਤੌਰ ਦੇ ਉੱਤੇ ਜਿਹੜੀ ਨਾ ਉਹ ਕਰ ਰਹੇ ਹਾਂ ਵੀ ਪੁੱਛਗਿੱਛ ਕਰਕੇ ਜਿਹੜੀ ਡੂੰਘਾਈ ਦੇ ਵਿੱਚ ਵੀ ਕੀ ਹੈਗੀ ਸੀ ਵਾਕਿਆ ਹੋਈ ਸੀਗੀ, ਜੇ ਹੋਈ ਆ ਤੇ ਫਿਰ ਉਹਨਾਂ ਖਿਲਾਫ ਐਕਸ਼ਨ ਜ਼ਰੂਰ ਲਿਆ ਜਾਵੇ।